ਅੱਜ ਜਨਮਾਸ਼ਟਮੀ ਦੇ ਮੌਕੇ ਤੇ ਟਾਈਗਰ ਸ਼ਰੋਫ ਦੀ ਫਿਲਮ ਫਲਾਈਂਗ ਜੱਟ ਰਿਲੀਜ਼ ਹੋਈ ਹੈ, ਜਿਸ 'ਚ ਟਾਈਗਰ ਨੇ ਇੱਕ ਸੁਪਰ ਹੀਰੋ ਦਾ ਕਿਰਦਾਰ ਨਿਭਾਇਆ ਹੈ। ਫਿਲਮ 'ਚ ਜੈਕਲਿਨ ਵੀ ਟਾਈਗਰ ਦਾ ਸਾਥ ਦੇ ਰਹੀ ਹੈ। ਫਿਲਮ ਦੇ ਗੀਤਾਂ ਅਤੇ ਟਾਈਗਰ ਦੇ ਅੰਦਾਜ਼ ਨੂੰ ਹੁਣ ਤੱਕ ਕਾਫੀ ਪਿਆਰ ਮਿਲਿਆ, ਜਿਸ ਕਾਰਨ ਫਿਲਮ ਦੀ ਟੀਮ ਨੂੰ ਫਿਲਮ ਤੋਂ ਚੰਗੇ ਬਿਜ਼ਨਸ ਦੀ ਵੀ ਉਮੀਦ ਹੈ। ਫਲਾਈਂਗ ਜੱਟ ਫਿਲਮ ਪੰਜਾਬ ਨਾਲ ਜੁੜੀ ਹੈ ਤੇ ਉੱਥੇ ਪੰਜਾਬੀ ਫਿਲਮ ਪੱਚੀ ਕਿੱਲੇ ਵੀ ਅੱਜ ਰਿਲੀਜ਼ ਹੋਈ ਹੈ। ਫਿਲਮ ਵਿੱਚ ਲੰਮੇ ਸਮੇਂ ਮਗਰੋਂ ਪੰਜਾਬੀ ਇੰਡਸਟਰੀ ਦੇ ਦਿੱਗਜ ਗੁੱਗੂ ਗਿੱਲ ਅਤੇ ਯੋਗਰਾਜ ਸਿੰਘ ਇਕੱਠੇ ਨਜ਼ਰ ਆਏ ਨੇ। ਇਸ ਦੇ ਇਲਾਵਾ ਫਿਲਮ ਵਿੱਚ ਰਾਂਝਾ ਵਿਕਰਮ ਸਿੰਘ ਅਤੇ ਸੋਨੀਆ ਮਾਨ ਮੁੱਖ ਕਿਰਦਾਰਾਂ 'ਚ ਨੇ। ਫਿਲਮ ਦੀ ਜ਼ਬਰਦਸਤ ਸਟਾਰ ਕਾਸਟ ਫਿਲਮ ਦੀ ਖਾਸੀਅਤ ਹੈ। ਦੀਪਿਕਾ ਪਾਦੂਕੋਣ ਦੀਆਂ ਪ੍ਰਾਪਤੀਆਂ ਦੀ ਲਿਸਟ ਵਿੱਚ ਹੁਣ ਇੱਕ ਵੱਡੀ ਕਾਮਯਾਬੀ ਵੀ ਸ਼ਾਮਲ ਹੋ ਗਈ ਹੈ। ਫੋਰਬਸ ਲਿਸਟ ਵਿੱਚ ਦੀਪਿਕਾ ਦੁਨੀਆ ਦੀ ਸਭ ਤੋਂ ਵੱਧ ਕਮਾਈ ਕਰਨ ਵਾਲੀ ਦਸਵੀਂ ਅਦਾਕਾਰਾ ਬਣ ਗਈ ਹੈ। ਦਸ ਮਿਲੀਅਨ ਡਾਲਰ ਦੀ ਕਮਾਈ ਕਰਕੇ ਦੀਪਿਕਾ ਦਸਵੇਂ ਨੰਬਰ ਤੇ ਆ ਗਈ ਹੈ। ਪਹਿਲੇ ਨੰਬਰ ਤੇ ਅਮਰੀਕਨ ਅਦਾਕਾਰਾ ਜੈਨੀਫਰ ਲਾਰੈਂਸ ਹੈ। ਬਾਲੀਵੁੱਡ ਫਿਲਮ ਦਬੰਗ ਨਾਲ ਕਰੀਅਰ ਦੀ ਸ਼ੁਰੂਆਤ ਕਰਨ ਵਾਲੀ ਸੋਨਾਕਸ਼ੀ ਸਿਨਹਾ ਦਾ ਕਹਿਣਾ ਹੈ ਕਿ ਉਹ ਇਸ ਫਿਲਮ ਦੀ ਹਮੇਸ਼ਾ ਆਭਾਰੀ ਰਹੇਗੀ। ਸੋਨਾਕਸ਼ੀ ਨੇ ਕਿਹਾ ਕਿ ਮੈਂ ਜੋ ਵੀ ਹਾਂ ਦਬੰਗ ਦੀ ਵਜ੍ਹਾ ਕਰਕੇ ਹਾਂ। ਮੈਨੂੰ ਦਬੰਗ ਵਿੱਚ ਨੋਟਿਸ ਕੀਤਾ ਗਿਆ ਸੀ ਅਤੇ ਉਹ ਮੇਰੀ ਪਹਿਲੀ ਫਿਲਮ ਅਤੇ ਪਹਿਲਾ ਕਿਰਦਾਰ ਸੀ, ਇਸ ਲਈ ਮੈਂ ਹਮੇਸ਼ਾ ਫਿਲਮ ਦੇ ਪ੍ਰਤੀ ਅਹਿਸਾਨਮੰਦ ਰਹਾਂਗੀ। ਜੇ ਉਹਨਾਂ ਨੂੰ ਮੇਰੇ ਗੈਸਟ ਰੋਲ ਦੀ ਲੋੜ ਹੋਈ ਤਾਂ ਮੈਂ ਜ਼ਰੂਰ ਕਰਾਂਗੀ। ਦਰਅਸਲ ਚਰਚਾ ਹੈ ਕਿ ਸੋਨਾਕਸ਼ੀ ਦਬੰਗ ਥ੍ਰੀ ਦਾ ਹਿੱਸਾ ਨਹੀਂ ਹੋਏਗੀ। ਅਭਿਨੇਤਰੀ ਕਰਿਸ਼ਮਾ ਕਪੂਰ ਨੇ ਦੱਸਿਆ ਕਿ ਬਾਲੀਵੁੱਡ ਦਾ ਮਸ਼ਹੂਰ ਕਪੂਰ ਖਾਨਦਾਨ ਕਰੀਨਾ ਅਤੇ ਸੈਫ ਅਲੀ ਖਾਨ ਦੇ ਪਹਿਲੇ ਬੱਚੇ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਿਹਾ ਹੈ। ਕਰਿਸ਼ਮਾ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਸਾਡੇ ਸਭ ਲਈ ਚੰਗੀ ਖਬਰ ਆਉਣ ਵਾਲੀ ਹੈ। ਅਸੀਂ ਪਰਿਵਾਰ ਹੋਣ ਦੇ ਨਾਤੇ ਬੱਚੇ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹਾਂ। ਅਭਿਨੇਤਰੀ ਸੋਨਮ ਕਪੂਰ ਦਾ ਮੰਨਣਾ ਹੈ ਕਿ ਭਾਰਤੀ ਐਥਲੀਟ ਪੀਟੀ ਊਸ਼ਾ ਤੇ ਫਿਲਮ ਬਣਨੀ ਚਾਹੀਦੀ ਹੈ। ਸੋਨਮ ਨੇ ਕਿਹਾ, ਹਾਲ ਹੀ 'ਚ ਮੈਂ ਇੱਕ ਬਾਇਓਪਿਕ ਕੀਤੀ ਹੈ। ਜੇਕਰ ਮਹਿਲਾ ਐਥਲੀਟ ਤੇ ਚੰਗਾ ਕੰਮ ਆਉਂਦਾ ਹੈ ਤਾਂ ਇਸ ਤੇ ਫਿਲਮਾਂ ਜ਼ਰੂਰ ਬਣਨੀਆਂ ਚਾਹੀਦੀਆਂ ਨੇ, ਪਰ ਮੈਨੂੰ ਲੱਗਦਾ ਹੈ ਕਿ ਸਭ ਤੋਂ ਪਹਿਲਾਂ ਪੀਟੀ ਊਸ਼ਾ ਤੇ ਫਿਲਮ ਬਣਨੀ ਚਾਹੀਦੀ ਹੈ। ਲੋਕਾਰਨੋ ਅੰਤਰਰਾਸ਼ਟਰੀ ਫਿਲਮ ਮਹੋਤਸਵ ਵਿੱਚ ਮੋਹਨਜੋਦਾੜੋ ਨੂੰ ਮਿਲੀ ਪ੍ਰਤੀਕਿਰਿਆ ਤੋਂ ਨਿਰਮਾਤਾ ਆਸ਼ੂਤੋਸ਼ ਗਵਾਰੀਕਰ ਖੁਸ਼ ਨੇ। ਉਹਨਾਂ ਦਾ ਕਹਿਣਾ ਹੈ ਕਿ ਦਰਸ਼ਕਾਂ ਤੋਂ ਮਿਲੀ ਪ੍ਰਤੀਕਿਰਿਆ ਹੀ ਫਿਲਮ ਨਿਰਮਾਤਾ ਲਈ ਸਭ ਤੋਂ ਵੱਡਾ ਪੁਰਸਕਾਰ ਹੈ। ਗਵਾਰੀਕਰ ਨੇ ਕਿਹਾ ਕਿ ਇਸ ਤਰ੍ਹਾਂ ਇੱਕ ਵੱਡੇ ਪੈਮਾਨੇ ਤੇ ਭੀੜ ਦੀ ਪ੍ਰਤੀਕਿਰਿਆ ਦੇਖੀ, ਸਾਰੇ ਤਾਲੀਆਂ ਵਜਾ ਰਹੇ ਸਨ ਅਤੇ ਆਖਿਰ ਤੱਕ ਫਿਲਮ ਦੀ ਤਾਰੀਫ ਕਰ ਰਹੇ ਸੀ। ਇਹ ਬੇਹੱਦ ਸੁਖਦ ਅਨੁਭਵ ਸੀ। ਫਿਲਮ ਅਕੀਰਾ ਰਾਹੀਂ ਐਕਸ਼ਨ ਅਵਤਾਰ 'ਚ ਨਜ਼ਰ ਆਉਣ ਵਾਲੀ ਸੋਨਾਕਸ਼ੀ ਨੇ ਬੀਬੀਸੀ ਨੂੰ ਕਿਹਾ ਕਿ ਫਿਲਮ ਦੇ ਟ੍ਰੇਲਰ ਦੇ ਬਾਅਦ ਮੁਰਗੋਦੋਸ ਨੇ ਮੈਨੂੰ ਕਿਹਾ ਕਿ ਹੁਣ ਤੂੰ ਹੀਰੋ ਬਣ ਗਈ ਹੈ ਅਤੇ ਹੁਣ ਤੂੰ ਆਪਣੀ ਫੀਸ ਵੀ ਹੀਰੋ ਵਾਂਗ ਚਾਰਜ ਕਰਨਾ। ਸੋਨਾਕਸ਼ੀ ਮੁਤਾਬਕ ਇਹ ਮਜ਼ਾਕ ਵਿੱਚ ਕਹੀ ਗੱਲ ਹੋਵੇ, ਪਰ ਇਸ ਵੇਲੇ ਜਿਵੇਂ ਔਰਤਾਂ ਅੱਗੇ ਵਧ ਰਹੀਆਂ ਨੇ, ਮੈਂ ਉਮੀਦ ਕਰਦੀ ਹਾਂ ਕਿ ਉਵੇਂ ਹੀ ਹੀਰੋ ਅਤੇ ਹੀਰੋਇਨਸ ਦੀ ਫੀਸ ਵੀ ਜਲਦ ਬਰਾਬਰੀ ਤੇ ਆ ਜਾਵੇ।
ਉਹ ਤਿੰਨ ਸਾਲ ਹੋ ਗਏ ਉਹਨੇ ਹਾਂ ਨਾ ਕਰੀ, ਜਿੰਨੀ ਵਾਰੀ ਪੁੱਛਣ ਜਾਂਦੀ ਨਾ ਨਾ ਕਰੀ। ਕਿਹੜੇ ਰਾਹੂ ਕੇਤੂ ਬਹਿ ਗਏ ਜੜਾਂ 'ਚ, ਮੇਲ ਹੋਣ ਨਹੀਂ ਉਹ ਦੰਦੇ ਚੰਨ ਨਾ।
ਰੇਸ਼ਮ ਸਿੰਘ ਅਨਮੋਲ ਦੇ ਨਵੇਂ ਗੀਤ ਰਾਹੂ ਕੇਤੂ ਦਾ ਟੀਜ਼ਰ ਰਿਲੀਜ਼ ਹੋ ਗਿਆ ਹੈ। ਰੇਸ਼ਮ ਦਾ ਗੀਤ ਅਠਾਈ ਅਗਸਤ ਨੂੰ ਰਿਲੀਜ਼ ਹੋ ਰਿਹਾ ਹੈ। ਹਾਲ ਹੀ 'ਚ ਰੇਸ਼ਮ ਦਾ ਗੀਤ ਭਾਬੀ ਤੁਹਾਡੀ ਐਂਡਾ ਬਹੁਤ ਪਸੰਦ ਕੀਤਾ ਗਿਆ ਸੀ, ਜਦਕਿ ਚੇਤੇ ਕਰਦਾ ਵਰਗੇ ਕਈ ਹਿੱਟ ਗੀਤ ਦੇ ਕੇ ਰੇਸ਼ਮ ਇੰਡਸਟਰੀ 'ਚ ਆਪਣੀ ਵੱਖਰੀ ਪਛਾਣ ਬਣਾ ਚੁੱਕੇ ਨੇ।
ਰੁੱਸਿਆ ਨਾ ਕਰ ਤੂੰ, ਸਾਤੋਂ ਰਹਿ ਨਹੀਂ ਓ ਹੁੰਦਾ, ਕੋਈ ਦੇਖੇ ਤੈਨੂੰ ਹੋਰ ਸਾਤੋਂ ਸਹਿ ਨਹੀਂ ਓ ਹੁੰਦਾ।
ਮਸ਼ਹੂਰ ਗਾਇਕ ਅਖਿਲ ਦਾ ਨਵਾਂ ਗੀਤ ਤੇਰੀ ਕਮੀ ਰਿਲੀਜ਼ ਹੋ ਗਿਆ। ਰੋਮਾਂਟਿਕ ਸੌਂਗਸ ਨਾਲ ਪਛਾਣ ਬਣਾ ਚੁੱਕੇ ਅਖਿਲ ਨੇ ਇਸ ਗੀਤ ਵਿੱਚ ਵੀ ਆਪਣੀ ਸਹਿਜ ਅਤੇ ਸੁਰੀਲੀ ਆਵਾਜ਼ ਦਾ ਜਾਦੂ ਬਿਖੇਰਿਆ। ਇਸ ਤੋਂ ਪਹਿਲਾਂ ਅਖਿਲ ਦਾ ਗੀਤ ਖਾਬ ਅਤੇ ਗਾਣੇ ਵੀ ਸੁਪਰਹਿੱਟ ਹੋ ਚੁੱਕੇ ਨੇ। ਮਸ਼ਹੂਰ ਲੇਖਕ ਅਤੇ ਸ਼ਾਇਰ ਗੁਲਜ਼ਾਰ ਕੱਲ੍ਹ ਚੰਡੀਗੜ੍ਹ ਪਹੁੰਚੇ, ਜਿੱਥੇ ਉਹ ਪਹਿਲਾਂ ਪੰਜਾਬੀ ਯੂਨੀਵਰਸਿਟੀ ਵਿਖੇ ਵਿਦਿਆਰਥੀਆਂ ਨਾਲ ਰੂਬਰੂ ਹੋਏ ਅਤੇ ਫਿਰ ਟੈਗੋਰ ਥੀਏਟਰ ਵਿੱਚ ਉਹਨਾਂ ਆਪਣੀਆਂ ਨਜ਼ਮਾਂ ਨਾਲ ਸਭ ਦਾ ਦਿਲ ਮੋਹ ਲਿਆ। ਇਸ ਦੌਰਾਨ ਚੰਡੀਗੜ੍ਹ ਤੋਂ ਸਾਂਸਦ ਕਿਰਨ ਖੇਰ ਅਤੇ ਗਵਰਨਰ ਵੀ ਪੀ ਬਦਨੌਰ ਵੀ ਉਹਨਾਂ ਦੇ ਨਾਲ ਮੌਜੂਦ ਰਹੇ।